ਆਹ ਵੀਰ ਬਹੁਤ ਜ਼ਿਆਦਾ ਸੇਵਾ ਲੈ ਕੇ ਆਏ ਵੱਡੇ ਪੱਧਰ ਤੇ। ਇੱਕ ਟਰੱਕ ਇਹਨਾਂ ਨੇ ਵਿਹਲਾ ਕਰਤਾ ਤੇ ਇੱਕ ਰਹਿ ਗਿਆ ਕਰਨ ਵਾਲਾ। ਇਹ ਤੂੜੀ ਤਾੜੀ ਲੈ ਕੇ ਆਏ ਆ। ਆਹ ਬੰਦੇ ਜੀ ਆ ਗਏ ਆਪਣੇ ਸ਼ਹਿਰ ਬਟਾਲੇ ਤੇ ਮੁੰਡੇ ਆਂਦੇ ਹੁਣ ਭੁੱਖ ਲੱਗੀ ਆ, ਖਾਣਾ ਪੀਣਾ ਵਾ। ਵੇਖਦੇ ਆ ਹਿਸਾਬ ਕਿਤਾਬ ਲਾ ਕੇ ਕੀ ਖਾਂਦੇ ਪੀਂਦੇ ਆ। ਉਹ ਮਸ਼ੀਨ ਜਿਹੀ ਨੇ ਬਹੁਤ ਗਾਹ ਪਾਇਆ ਅੱਜ, ਨੰਗੀ ਸੁੱਟੀ ਮਿੱਟੀ ਉਹਨੇ।
ਨਹੀਂ ਵੀਰ, ਅਸੀਂ ਤੇ ਸੇਵਾ।
ਵੀਰ ਜੀ, ਤੁਸੀਂ ਸਾਡੇ ਇਲਾਕੇ ਸੇਵਾ ਕਰਨ ਆਏ ਹੋ, ਜੂਸ ਪੀ ਕੇ ਫੇਰ ਦੱਸੋ।
ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰਿਆਂ ਦਾ। ਤੇ ਅੱਜ ਆਪਣਾ ਤੀਜਾ ਦਿਨ ਆ, ਅੱਜ ਆਪਾਂ ਚੱਲੇ ਆ ਸੇਵਾ ਕਰਨ। ਵਾਲੇ ਰਹਿ ਗਏ ਆ ਤੇ ਅੱਜ ਆਉਣਾ ਵਾ ਹੁਸ਼ਿਆਰਪੁਰ ਏਰੀਆ। ਤੇ ਉਹ ਵੀਰ ਦੇ ਟਰੈਕਟਰ ਨੂੰ ਪਤਾ ਨਹੀਂ ਕੀ ਹੋ ਗਿਆ ਜੀ, ਇੱਕ ਕਰਾਹ ਵੀ ਲਾਹਿਆ ਵਾ। ਮੈਨੂੰ ਜ਼ਿਆਦਾ ਬੈਟਰੀ ਬੂਟਰੀ ਦੀਆਂ ਤਾਰਾਂ ਤੂਰਾਂ ਲੱਥ ਗਈਆਂ ਵਾ। ਬਾਕੀ ਟਰੈਕਟਰ ਆਪਣੇ ਚੱਲ ਗਏ ਆ, ਆਹੋ ਰਹਿ ਗਏ ਬੰਦੇ ਆਪਣੇ ਬਸ ਤਿੰਨ ਚਾਰ ਜਣੇ। ਚਲੋ ਜੀ, ਲੈ ਕੇ ਬਾਬੇ ਦਾ ਨਾਂ ਚੱਲੀਏ। ਉਹ ਆ ਗਏ। ਪਾਣੀ ਵੀ ਖੜਨਾ ਉੱਥੇ, ਪਾਣੀ ਦੀ ਬੜੀ ਦਿੱਕਤ ਆਉਂਦੀ ਪਾਣੀ ਦੀ। ਹੋ ਗਿਆ ਟਰੈਕਟਰ ਸਟਾਰਟ ਜੀ। ਬਹੁਤ ਜ਼ਿਆਦਾ ਮਾੜਾ ਹੋ ਗਿਆ ਵਾ। ਐਦੀ ਠੀਕ ਵਾ, ਪਰ ਇਹਦਾ ਵੀ ਹਾਲ ਕੁਝ ਚੰਗਾ ਨਹੀਂ ਆ। ਵਿਖਾਲਦਾ ਤੁਹਾਨੂੰ ਅੱਗੇ ਜਾ ਕੇ। ਇੱਟਾਂ ਉੱਟਾਂ ਬਹਿ ਬੂਹ ਗਈਆਂ ਵਾ ਵਿੱਚੋਂ। ਜਿਹੜੀਆਂ ਪੱਕੀਆਂ ਇੱਟਾਂ ਉਹਨਾਂ 'ਚ ਪਾਣੀ ਪੈ ਪੈ ਕੇ ਬਹਿ ਗਿਆ ਉਹ। ਤੁਹਾਨੂੰ ਵਿਖਾਲਦਾ ਵਾਂ ਅਗਾੜੀ ਜਾ ਕੇ। ਹੁਣ ਪਰ ਇੰਦੀ ਜਾਣਾ, ਬੰਦੇ ਆਖਦੇ ਇੰਦੀ ਜਾਣਾ ਤੇ ਇੰਦੀ ਜਾਣਾ। ਇਹਦਾ ਦੂਜਾ ਰਾਹ ਉਹ ਤੇ ਇਹ ਤੋਂ ਵੀ ਜ਼ਿਆਦਾ ਮਾੜਾ ਵਾ। ਇੱਟਾਂ ਔੜੀਆਂ ਵੇਖੋ ਕਿੱਦਾਂ ਬਹਿ ਗਈਆਂ ਜੀ, ਪਾਣੀ ਬਹੁਤਾ ਪੈ ਪੈ ਕੇ। ਤੇ ਝੋਨੇ ਦਾ ਵੇਖੋ ਕੀ ਹਾਲ ਬਣ ਗਿਆ ਜੀ। ਅਜੇ ਤੱਕ ਪਾਣੀ ਨਹੀਂ ਸੁੱਕਿਆ ਤੇ ਕਿੱਥੋਂ ਕਣਕ ਬੀਜੀ ਜਾਣੀ ਇੱਥੇ? ਦੇਖੋ ਝੋਨੇ ਦਾ ਕੀ ਹਾਲ ਬਣਿਆ ਜੀ। ਇੱਧਰ ਥੋੜਾ ਕੁ ਬਚਾਅ ਵਾ, ਕਿਉਂਕਿ ਅੱਟ ਜਿਹੀ ਆ ਅਗਾੜੀ, ਰਾਹ ਦੀ ਅੱਟ ਜਿਹੀ ਆ, ਰਾਹ ਦੀ ਅੱਟ ਜਿਹੀ ਆ, ਤਾਂ ਕਰਕੇ ਬਚਾਅ ਵਾ ਥੋੜਾ ਜਿਹਾ। ਤੇ ਇੱਧਰ ਤਾਂ ਬਹੁਤ ਮੰਦਾ ਹਾਲ ਜੇ, ਵੇਖੋ ਕਿੰਨਾ ਕਿੰਨਾ ਪਾਣੀ ਖਲੋਤਾ ਵਾ। ਇਹਦੇ ਉੱਤੋਂ ਦੀ ਵੀ ਪਾਣੀ ਲੰਘ ਕੇ ਗਿਆ ਵਾ। ਗਲ ਗਿਆ ਝੋਨਾ ਸਾਰਾ ਤੇ ਨਾ ਇਹ ਵੱਢਿਆ ਜਾਣਾ, ਨਾ ਇਹਨੂੰ ਅੱਗ ਹੀ ਲੱਗਣੀ ਆ। ਅਗਾੜੀ ਤੇ ਇਹ ਤੋਂ ਵੀ ਮੰਦਾ ਰਾਹ ਵਾ, ਉਹ ਵੀ ਵਿਖਾਲਦੇ ਆ ਤੁਹਾਨੂੰ ਮਾੜਾ ਜਿਹਾ, ਫਿਰ ਆਪਾਂ ਟਰੈਕਟਰ ਕੱਢਣਾ।
ਬਹੁਤ ਹੀ ਜ਼ਿਆਦਾ ਮਾੜਾ ਰਾਹ ਉਹ ਆ। ਗਾੜੀ ਤੇ ਮੈਨੂੰ ਲੱਗਦਾ ਵੇਖਿਓ ਟਰੈਕਟਰ ਸਾਰਾ ਡੁੱਬ ਜਾਣਾ ਇਹ ਗਾਲੇ ਟਾਇਰ। ਇਹ ਆਓ ਵੇਖੋ ਕਿੰਨਾ ਕਿੰਨਾ ਡੁੱਬਣ ਡਿਆ ਟਰੈਕਟਰ। ਤੇ ਉਹ ਆਪਾਂ ਨੂੰ ਥੋੜਾ ਧਿਆਨ ਨਾਲ ਜਾਣਾ ਪੈਣਾ ਵਾ, ਟੋਆ ਬਹੁਤ ਜ਼ਿਆਦਾ ਵਾ। ਸਹੀ ਗੱਲ ਆ। ਠੀਕ ਹੈ, ਜਿੱਥੇ ਸੇਵਾ ਚੱਲਣ ਦੀ ਆ ਤੇ ਟਰੈਕਟਰ ਥੋੜੇ ਕੁ ਘਟ ਗਏ ਆ। ਇੱਧਰ ਕੋਈ ਟਰੈਕਟਰ ਹੈ ਨਹੀਂ, ਬਸ ਇੰਨੇ ਆ ਟਰੈਕਟਰ ਆ ਜਿਹੜੇ ਇੱਧਰ 70-80 ਟਰੈਕਟਰ ਆ ਜਿਹੜੇ 100 ਲਾਗੇ ਹੋਣਾ ਟਰੈਕਟਰ, ਬਸ ਆਹੋ ਹੀ ਆ ਟਰੈਕਟਰ। ਤੇ ਲੱਗੇ ਆਪਾਂ ਵੀ ਕੰਮ ਚਾਲੂ ਹੁਣ ਕਰਨ। ਜਿੱਦਣ ਆਪਾਂ ਪਹਿਲੇ ਦਿਨ ਆਏ ਉਦਣ ਰੇਤਾ ਇੱਥੇ ਤੱਕ ਹੀ ਜਿੱਥੇ ਟਰੈਕਟਰ ਚਲ ਗਿਆ ਆਪਣਾ, ਤੇ ਹੁਣ ਵੇਲ ਉੱਥੇ ਤੱਕ ਚੱਲ ਗਈ ਆ। ਕੰਮ ਖਿੱਚਦਾ ਬੰਦਿਆਂ ਨੇ ਪੂਰਾ। ਉਧਰੋਂ ਪਰਿਓਂ ਵੀ ਬੜਾ ਵੇਲ ਕੀਤਾ ਵਾ। ਆਹ ਵੇਲ ਤਾਂ ਨਹੀਂ ਹੋਇਆ ਇੱਥੇ ਬੂਟਿਆਂ ਬਾਟਿਆਂ ਦਾ ਕਰਕੇ, ਤਾਂ ਕਰਕੇ ਥੋੜਾ ਕੁ ਕੰਮ ਢਿੱਲਾ ਪੈ ਗਿਆ। ਤੇ ਜੇ ਤੁਹਾਨੂੰ ਦੱਸਿਆ ਸੀ ਕਿ ਹੁਸ਼ਿਆਰਪੁਰ ਏਰੀਆ ਆਉਣਾ ਹੁਣ, ਤੇ ਮੇਰੇ ਵੀਰ ਉਹ ਵੀ ਲੈ ਆਏ ਆ ਟਰੈਕਟਰ। ਆਹ ਵੇਖੋ 100 ਕੁ ਟਰੈਕਟਰ ਹੋਣਾ ਵਾ ਮੇਰੇ ਹਿਸਾਬ ਦੇ ਨਾਲ, ਤੇ 100 ਤੋਂ ਪਲੱਸ ਹੀ ਹੋਣਾ ਜਿਹੜੇ ਹਿਸਾਬ ਨਾਲ ਲੈਣ ਵਾ। ਇਹ ਮੀਟਿੰਗ ਮੂਟਿੰਗ ਦੱਸਾਂਗੇ ਇਹਨਾਂ ਨੂੰ ਕੀ ਹਿਸਾਬ ਦਾ ਵਾ ਬੰਦਿਆਂ ਨੂੰ, ਫਿਰ ਨਾਲੇ ਚਾਹ ਪਾਣੀ ਪੀ ਕੇ ਤੋਰਨਗੇ, ਕਿਉਂਕਿ ਦੂਰੋਂ ਆਏ ਆ ਬੰਦੇ, ਹੁਸ਼ਿਆਰਪੁਰ ਏਰੀਆ ਤੋਂ ਆਏ ਆ ਸਾਰੇ ਜਾਣੇ ਉੱਥੇ ਦੇ ਮੇਰੇ ਵੀਰ ਭਰਾ ਲਾਗੇ ਬੰਨੇ ਦੇ। ਤੇ ਆਹ ਆਪਣੇ ਵਾਲੇ ਇੱਧਰ ਜਿਹੜੇ ਘੁਮਾਣਾ ਤੋਂ ਆ। ਹੱਲਾਂ ਵੀ ਨਾਲ ਲੈਂਦੀਆਂ, ਹੱਲਾਂ ਵੀ, ਹੱਲਾਂ ਦੀ ਜ਼ਰੂਰਤ ਨਹੀਂ ਉੱਦਾਂ, ਪਰ ਪੈਲੀ ਬਹੁਤ ਜ਼ਿਆਦਾ ਪੋਲੀ ਆ, ਪਰ ਕਦੇ ਕਦੇ ਪੈ ਵੀ ਸਕਦੀ, ਕੋਈ ਗੱਲ ਨਹੀਂ ਉੱਦਾਂ। ਆ ਗਿਆ ਵਾ ਜੀ, ਆਉਂਦੇ ਅੱਧੇ ਅੱਧੇ ਮੇਰੇ ਵੀਰ ਰਾਹ 'ਚ ਜੇ, ਕਈ ਕੱਢ ਲਏ ਆ ਤੇ ਅੱਧੇ ਆਉਂਦੇ ਆ ਜੇ। ਤੇ ਆਪਣੇ ਬੰਦੇ ਵੀ ਮੇਰੇ ਹਿਸਾਬ ਨਾਲ ਟਰੈਕਟਰ ਕੋਈ ਦਿਖਾ ਨਹੀਂ ਡਿਆ ਆਪਣੇ ਬੰਦਿਆਂ ਦਾ, ਲਾ ਤੇ ਟਰੈਕਟਰ ਜਾਪਦਾ ਇੱਥੇ ਕਦੇ ਹੋਣੇ ਆ, ਕੋਈ ਨਹੀਂ ਆਪਾਂ ਵੀ ਲਾ ਦੇਣੇ ਇੱਥੇ ਸੁੱਕੇ ਜਿਹੇ ਥਾਂ ਤੇ ਕਿਤੇ, ਫੇਰ ਪੀਨੇ ਆ ਚਾਹ। ਆ ਇੱਥੇ ਲਾ ਦੇਣੇ ਆ, ਆਹ ਸੁੱਕਾ ਵਾ, ਪੀਨੇ ਆ ਚਾਹ ਨਾਲੇ।
ਆ ਬੰਦੇ ਦਾ ਇਹੋ ਹੀ ਗੰਦ ਰਿਹਾ ਜਿਹੜੇ ਦਾ, ਇਹਦਾ ਵਾਸਾ ਮਾੜਿਆ ਟਰੈਕਟਰ ਕਰਕੇ ਫਸਾ ਲੈਣਾ ਇਹਨੇ। ਹਾਂ, ਹੈਲੀਕਾਪਟਰ ਸੱਦ ਲਾ ਸਾਲਿਆ, ਹੈਂ ਫਿਰ ਤੇ ਡਿਆ ਵੇਖ, ਹੈਂ ਉਹਨੂੰ ਕਹਿੰਦੇ ਜੌਂਡੀਅਰ ਵਾਲੇ ਨੂੰ। ਉਹ ਆ ਗਿਆ ਚੱਲ 855 ਵਾਲਾ, ਉਹ ਕੜਾ ਦਿੰਦਾ ਤੇਰਾ।
ਜਿੰਨੇ ਮੌਤ ਦੇ ਖੂਹ 'ਚ ਜਾਣਾ ਫਸਣਾ ਵੀ ਉਹਨੇ ਹੀ ਆ। ਤੁਸੀਂ ਸਾਲਿਓ ਕਿੱਲਾ ਕਿੱਲਾ ਹਟਵਾ ਪਹਿਲਾਂ ਸੁੱਟ ਕੇ ਚੱਲ ਜਾਣਾ ਤਾਂ ਫਸਣੇ ਤੁਹਾਡੇ ਕੀ ਹੈ?
ਉਹ ਭਰਾ, ਤਗੜੇ ਟਰੈਕਟਰ ਨਹੀਂ ਫਸਦੇ ਕਾਕਾ, ਮਾੜੇ ਟਰੈਕਟਰ ਫਸਦੇ ਮਾੜੇ।
ਓਏ ਆਓ ਤੋਂ ਗੇੜਾ ਲੈ ਕੇ ਚੱਲ ਜੇ ਤੇ ਟਰੈਕਟਰ।
ਆਓ ਤੇਰੇ, ਆਓ ਨਹੀਂ ਫਸਦਾ, ਉਹ ਫਸਦਾ ਨਹੀਂ ਆ। ਤੂੰ ਘੜੀ ਕੇ ਪਿੱਛੇ ਪਰਾਂ ਆ, ਥੱਲੇ ਲਾ ਜੀ। ਘੜੀ ਕੇ ਪਿੱਛੇ ਫਸਾ ਕੇ ਤੇ ਪਰਨਾ ਬੰਨ ਕੇ ਟੁੱਟਾ ਗਿਆ ਤੇ ਭੰਗੜਾ ਪਾਉਣ ਡਿਆ ਬੰਨਾ ਹੈਂ। ਉਹ ਨਹੀਂ ਆਉਣਾ ਕਿਸੇ ਨੇ ਤੇਰੇ। ਓਏ, ਉਹ ਨਹੀਂ ਆਉਣਾ ਕਿਸੇ ਨੇ ਕੱਢਣ ਕੁੱਟਣ, ਬੈਠਾ ਰਹਿ ਇੱਥੇ ਹੀ ਹੁਣ। ਚੱਲ ਉਹ ਆ ਗਿਆ ਭਾ ਇੱਕ, ਉਹਨੇ ਕਹਿਣਾ ਰੋਟੀ ਦਾ ਤੇ ਆਪਾਂ ਚੱਲੇ ਆ ਰੋਟੀ ਖਾਣ ਹੁਣ। ਬੰਦੇ ਆਪਣੇ ਸਾਰੇ ਚੱਲ ਗਏ ਆ ਨਾਲ, ਗਾੜੀ ਗਾੜੀ ਆਉਂਦੇ ਆ ਤੇ ਆਪਾਂ ਚੱਲੇ ਆ ਰੋਟੀ ਖਾਣ। ਬੰਦੇ ਉਹ ਅੱਜ ਕੰਮ ਵਾਲੇ ਆਏ ਆ, ਹੁਸ਼ਿਆਰਪੁਰ ਏਰੀਆ ਆ ਗਿਆ ਸਾਰਾ ਹੀ। ਲੋ ਜੀ, ਆਪਾਂ ਛਕ ਲਿਆ ਪ੍ਰਸਾਦਾ ਪਾਣੀ ਤੇ ਬੰਦੇ ਆਪਣੇ ਨਾਲ ਦੇ ਸਾਰੇ ਟਰੈਕਟਰਾਂ ਵਾਲੇ ਛਕਣ ਦੇ ਆ। ਆਪਾਂ ਥੋੜ੍ਹਾ ਜਿਹਾ ਪਹਿਲਾਂ ਆ ਗਏ ਤੇ ਬੰਦੇ ਸਾਰੇ ਤਕਰੀਬਨ ਛਕਣ ਹੀ ਡਏ ਆ। ਉਹ ਮਸ਼ੀਨ ਜੀ ਨੇ ਬਹੁਤ ਗਾਹ ਪਾਇਆ ਅੱਜ, ਨੰਗੀ ਸੁੱਟੀ ਮਿੱਟੀ ਉਹਨੇ। ਥੋੜ੍ਹਾ ਰਹਿ ਗਿਆ ਹੁਣ ਤੇ ਟੋਆ ਬਸ ਥੋੜ੍ਹਾ ਜਿਹਾ ਹੀ, ਕਾਫੀ ਹੱਦ ਤੱਕ ਪੂਰਤਾ। ਜਿੱਦਾਂ ਆਹ ਸਾਹਮਣੇ ਲਾਈ ਆ ਢਿੱਗ ਜਿਹੀ ਲਾਈ ਆ, ਇਹ ਤੇ ਬਾਅਦ ਸ਼ਾਮਾਂ ਨੂੰ ਚੱਲੂਗੀ ਜੇਸੀਬੀ, ਫੇਰ ਉੱਧਰ ਲਾਵਾਂਗੇ ਜਿੱਧਰ ਜੇਸੀਬੀ ਡਈ ਆ, ਫੇਰ ਉੱਧਰ ਲਾਵਾਂਗੇ, ਢਿੱਗ ਕਰਾਂਗੇ ਸਹੀ। ਸਾਰਾ ਹੁਸ਼ਿਆਰਪੁਰ ਏਰੀਆ ਆ ਗਿਆ ਅੱਜ। ਉਹ ਖਲੋ ਗਏ ਆ ਤੇ ਅੱਧੇ ਆਪਾਂ ਆਹ ਖਲੋਤੇ ਆ ਤੇ ਅੱਧੇ ਵੀਰ ਸਾਡੇ ਆਹ ਖਲੋਤੇ ਆ। ਪਤਾ ਨੀ ਉਹ 60 ਨੂੰ ਜਾਪਦਾ ਗਾਹਾਂ ਦਾ ਹੋ ਗਿਆ ਜਾਂ ਇਹਦੇ ਕੈਂਟ ਸਾਫ਼ ਕਰਨਾ ਜਾਂ ਉਹਦਾ ਘੱਟਾ ਘੁੱਟਾ ਵੜ ਗਿਆ ਤੇ ਪਤਾ ਨੀ ਕੀ ਹਿਸਾਬ ਦਾ ਵੀ ਆ। ਉਹ ਕੀ ਕਰਨੇ ਤੁਸੀਂ? ਓ ਕਿੰਨੂੰ ਕੀ ਕਰਨ ਨੂੰ ਜ਼ੋਰ ਘੱਟ ਮਾਰਦਾ ਵਾ? ਸੀਟ ਤੇ ਬਹਿ ਕੇ ਚਲਾਉਂਦੇ ਤਿੰਨੇ ਜਾਣੇ ਇੱਕੋ ਸੀਟ ਤੇ।
ਕੋਈ ਪਤਾ ਨਹੀਂ ਕਿਸੇ ਨੂੰ, ਸਭ ਆਪੋ ਆਪਣੀਆਂ ਟੀਮਾਂ ਵਾ, ਕੀ ਪਤਾ ਕੀ ਬਣੀ ਜਾਂਦਾ, ਕੁਛ ਨਹੀਂ ਪਤਾ ਲੱਗਣ ਡਿਆ। ਗੱਲ ਕਾਹਦੀ ਵੀ ਆਨੰਦ ਵੀ ਆਉਂਦੇ ਥੋੜ੍ਹੇ ਥੋੜ੍ਹੇ, ਮਜ਼ਾ ਜਿਹਾ ਆਉਣ ਡਿਆ ਐਂ ਵਧੀਆ। ਇੱਕ ਆਨੰਦ ਇਹ ਆ ਕਿ ਸੇਵਾ ਕਰਨੇ ਆਪਾਂ, ਇਹੋ ਹੀ ਬਹੁਤ ਜ਼ਿਆਦਾ ਆਨੰਦ ਵਾ ਆਪਾਂ ਨੂੰ, ਬਹੁਤ ਤਗੜਾ ਜ਼ਿਆਦਾ ਵੱਡਾ ਆਨੰਦ ਇਹ ਆ ਵੀ ਆਪਾਂ ਸੇਵਾ ਕਰਨੇ ਇੱਥੇ, ਸੇਵਾ 'ਚ ਹਾਜ਼ਰ ਨਾਜ਼ਰ ਹੋਏ ਆ, ਜਿੰਨੇ ਜੋਗੇ ਹੈਗੇ ਆ ਆਪਾਂ ਮੌਜੂਦ ਵਾਂ। ਤੇ ਆਪਾਂ ਚੱਲੇ ਆ ਪਿੰਡ ਨੂੰ ਵਾਪਸ ਹੁਣ। ਸੇਵਕ ਭਾ ਚੱਲੇ ਆ ਅੱਜ?
ਚੱਲੇ ਚੱਲੇ ਵੀਰ, ਚੱਲੇ ਆ।
ਹੈਂ, ਆਉਣਾ ਫੇਰ ਜੱਗੇ ਨਾਲ ਤੇ ਨਹੀਂ?
ਆ ਜਾਣਾ ਇੱਥੇ।
ਨਹੀਂ ਫਸਦਾ,
ਜੱਗੇ ਨਾਲ ਆਵਾਂਗੇ ਫੇਰ।
ਫੇਰ ਆਵਾਂਗੇ 5, 6, 10 ਦਿਨਾਂ ਤੱਕ, ਜਦੋਂ ਤੱਕ ਜੱਗਾ ਆਊਗਾ ਉਦੋਂ ਆਵਾਂਗੇ। ਤੇ ਗਾੜੀ ਦੱਸਦੇ ਆ ਤੁਹਾਨੂੰ ਕਿਹੜੇ ਰਾਹ ਥਾਣੀ ਜਾਣਾ, ਜੇ ਇੱਧਰੋਂ ਦੀ ਜਾਣਾ ਤੇ ਜਾਂ ਫਿਰ ਉਹ ਜਿਹੜੇ ਸਵੇਰੇ ਰਾਹ ਥਾਣੀ ਆਏ ਆਉਂਦੀ ਜਾਣਾ। ਵੇਖਦੇ ਆ ਹਿਸਾਬ ਕਿਤਾਬ ਆ ਕੇ। ਬੰਦੇ ਅਜੇ ਵੀ ਨਹੀਂ ਪਾਣੀ ਹਟਣ ਦਿਆ ਮਗਰੋਂ।
ਕੱਲ ਸਵੇਰੇ ਵੀ ਆਂਦੀ ਆਏ ਆ,
ਕੱਲ ਸਵੇਰੇ ਥੋੜੀ ਆ, ਆਹੋ ਕੱਲ ਸਵੇਰੇ ਆਂਦੀ ਆਏ ਆ,
ਪਰਸੋਂ ਸਵੇਰੇ ਵੀ ਆਂਦੀ ਆਏ।
ਪਰਸੋਂ ਵੀ ਆਂਦੀ ਆਏ।
ਮਸ਼ਲਾਨੇ ਵਾਲੇ, ਮਸ਼ਲਾਲੇ ਵਾਲੇ ਕਿੱਦਾਂ ਪਾਣੀ ਮਾਰੇ ਕਰਾਵਾਂ ਨੂੰ ਉੱਥੇ ਓਏ।
ਪਾਣੀ ਮਾਰੇ ਦਾ ਕੋਈ ਫਾਇਦਾ ਨਹੀਂ ਹੋਇਆ, ਸਭ ਕਰਾ ਲਬੇੜਤੇ ਸੇਵਕ ਹੋਣਾ ਨੇ।
ਟਰੈਕਟਰ ਵੀ
ਟਰੈਕਟਰ ਵੀ ਲਿਬੜ ਗਏ, ਬੜੇ ਚਾਵਾਂ ਨਾਲ ਧੋਤੇ ਸੀ। ਆਹ ਉੱਤੇ ਬਾਰਡਰ ਸਾਰਾ ਕੁਛ, ਇੱਥੋਂ ਗਾੜੀ ਪਾਕਿਸਤਾਨ ਚਾਲੂ ਹੋ ਜਾਂਦਾ ਸਮਝ ਲਓ।
ਸਮਝ ਲਓ ਨਹੀਂ ਹੋ ਹੀ ਜਾਂਦਾ ਵਾ।
ਕਿੱਲੇ ਕਿੱਲੇ ਤੱਕ ਵਾ
ਜਾਂ ਇੱਥੋਂ ਗਾੜੀ ਪਾਕਿਸਤਾਨ ਇੱਥੋਂ ਗਾੜੀ ਜ਼ੀਰੋ ਲਾਈਨ ਆਏ।
ਹੈਂ, ਮਤਲਬ ਇੱਥੋਂ ਗਾੜੀ ਪਾਕਿਸਤਾਨ ਹੀ ਆ।
ਹਾਂ,
ਕਿਤੇ ਕਿਸੇ ਵੇਲੇ ਵੀ ਗੋਲਾ ਆ ਸਕਦਾ ਉਧਰੋਂ।
ਗੋਲਾ ਮੈਂ ਨਾ ਵੀ ਸਭ ਕੋ ਆ ਸਕਦਾ।
ਬਾਬੇ ਨਾਨਕ। ਲਓ ਅੰਕਲ ਆ ਚਿੱਟੇ ਪਰਨੇ ਵਾਲਾ, ਇਹ ਲੱਗਾ ਜੂਸ ਪਿਆਉਣ। ਉਹ ਲੱਗਾ ਜੂਸ ਪਿਆਉਣ ਅੰਕਲ, ਲੈ ਕਰ ਬੈਗ। ਉਹ ਜੂਸ ਪਿਆਉਣ ਲੱਗਾ ਅੰਕਲ, ਜੂਸ।
ਉਹ ਇਲੈਕਟ੍ਰੀਸ਼ਨ ਦੀ ਦੁਕਾਨ ਹੈ ਨਹੀਂ।
ਕੀ ਚਾਹੀਦਾ? ਉਹ ਅੰਕਲ ਜੂਸ ਪਿਆਉਣ ਲੱਗਾ ਵਾ ਚਿੱਟੇ ਪਰਨੇ ਵਾਲਾ,
ਅੱਛਾ ਅੱਛਾ,
ਜਿਹੜਾ ਮਰਜ਼ੀ ਆਂਦਾ ਚੁੱਕੋ। ਪੈਸਾ ਦਾ ਅੰਕਲ, ਪੈਸਾ ਦਾ ਤੇ ਨਹੀਂ ਹੈਂ?
ਜਾਊਗਾ ਜਾਊਗਾ।
ਕੀ
ਉਹ ਪਿੰਡ ਜਾ ਕੇ ਲਵਾ ਲਾਂਗੇ।
ਭਾਈ ਜਿੰਨੇ ਮਰਜ਼ੀ ਵੀ ਜੂਸ ਪੀ ਕੇ ਆਪੇ ਪਤਾ ਲੱਗ ਜਾਣਾ ਤੁਹਾਨੂੰ ਕੀ ਹੈ।
ਇਹ ਰੇਟ ਸਹੀ ਰੱਖਣਾ ਮੈਂ।
ਨਹੀਂ, ਰੇਟ 60 ਰੁਪਏ ਦਾ ਗਲਾਸ ਜੀ, 50 ਰੁਪਏ ਦਾ ਤੁਹਾਨੂੰ ਲੱਗਣਾ ਜੀ।
ਸੇਵਾ ਕਰਨ ਆਏ ਵੀਰ ਅਸੀਂ ਤੇ ਸੇਵਾ।
ਪਤਾ ਨਹੀਂ ਵੀਰ ਜੀ, ਤੁਸੀਂ ਸਾਡੇ ਲਾਗੇ ਸੇਵਾ ਕਰਨ ਆਏ ਹੋ, ਜੂਸ ਪੀ ਕੇ ਫੇਰ ਦੱਸਿਓ।
ਬਲੌਗਰ ਸਾਹਿਬ।
ਸਾਡਾ ਕੀ ਕਸੂਰ ਇਹ ਚ?
ਉਹ ਜਿਹੜੇ ਰਾਹ ਤੇ ਖਲੋਤੇ ਟਰੈਕਟਰ।
ਉਹ ਟਾਇਰ ਪਾੜ ਚੱਲੇ ਸੀ ਉਹਦੇ।
ਕਿਹਦੇ?
ਉਹ ਫੌਜੀ ਵਾਲੇ ਦੇ।
ਕਿੱਦਾਂ?
ਉਹ ਕਰਾ ਇੱਕ ਬੰਨੇ ਲੱਥ ਕੇ ਤੇ ਦੂਜੇ ਬੰਨੇ ਸਾਲਾ ਸਾਰਾ ਇੱਥੇ ਮਗਰਾੜੇ ਵੀ ਹੋ ਗਿਆ ਵਾ।
ਤੋ ਝਾੜਾ ਥੋੜਾ ਕਸੂਰ ਵੀਰ।
ਸਾਡਾ ਕਸੂਰ ਆ ਜਦੋਂ ਏਦਾਂ ਏਦਾਂ ਆਉਣਾ।
ਫੇਰ
ਲੈ
ਤੇ ਪੱਧਰਾ ਕਹਿ ਦੇ ਸੀ ਰਾਹ।
ਤੇ ਤੂੰ ਕਿੱਦਾਂ ਕਹਿਣੀ ਐ
ਪੱਧਰਾ ਸਾਲਿਓ ਜੇਸੀਬੀ ਦਾ ਨਹੀਂ ਬਣੀ ਗਿਆ ਸੀ ਅਸੀਂ ਤੇ ਮੈਂ ਉੱਤੋਂ ਦੀ ਆਇਆ ਫਿਰ। ਤੇ ਫੇਰ ਕੀ ਹੋ ਗਿਆ? ਤੂੰ ਸਿਆਣਾ ਰਿਹਾ ਫੇਰ।
ਨਹੀਂ, ਪਿੰਨ ਪੁੰਨ ਟੁੱਟ ਗਈ ਮਾਮੇ ਟਰੈਕਟਰ ਦੀ।
ਪੁੱਛਾਂ ਕੀ ਹੋਇਆ?
ਯਾਰ, ਇਹ ਝਾੜਾ ਥੋੜਾ ਕੋਈ ਕਸੂਰ ਵਾ।
ਕੀ ਹੋਇਆ ਵਾ?
ਤੇ ਕੀ ਹੋਇਆ ਕਰਾ ਨੂੰ? ਕਰਾ ਨੂੰ ਕੀ ਹੋ ਗਿਆ ਸੀ?
ਫੋਨ ਕਰਕੇ ਚੇਚੇ ਟਰੈਕਟਰ ਮੋੜੇ ਉਹਨਾਂ ਨੂੰ ਕੁਛ ਨਾ ਫੋਨ ਦਾ ਵੀ।
ਉਹ ਪਿੰਨ ਨਿਕਲ ਗਈ ਪਰਲੇ ਬੰਨੇ ਲਿੰਕ ਦੀ।
ਕਿਹੜੀ?
ਹੋਰ ਬਲੌਗਰ ਸਾਹਿਬ ਕੀ ਹਾਲ ਚਾਲ?
ਆਹੋ,
ਆਹੋ,
ਫੇਰ
ਪਿੰਨ ਟੁੱਟ ਗਈ ਹੋਣੀ ਨਾ।
ਰਹਿ ਗਿਆ ਸੀ।
ਕੋਈ ਪ੍ਰੋਬਲਮ ਨਹੀਂ ਆਈ।
ਨਹੀਂ,
ਪ੍ਰੋਬਲਮ ਤਾਂ ਨਹੀਂ ਆਈ, ਐਮਰਜੈਂਸੀ ਪ੍ਰੋਬਲਮ ਤਾਂ ਨਹੀਂ ਕਰਾਇਆ ਨੂੰ ਕੋਈ?
ਪਿੰਨ ਕਿਹੜੀ ਟੁੱਟ ਗਈ?
ਆਹ ਜਿਹੜੀ
ਗਾੜੀ ਛਿੰਦੇ ਜਨਾ ਵਾਜੇ ਭਰਾਵਾ। ਕੋਈ ਮੇਜਰ ਪ੍ਰੋਬਲਮ ਨਹੀਂ ਆ ਗਈ ਕਰਾ ਨੂੰ? ਕੋਈ ਸੈਂਸਰ ਸੁੰਸਰ ਇਹਦਾ?
ਨਾ, ਕੋਈ ਸੈਂਸਰ ਨਹੀਂ। ਮੈਂ ਤੇ ਉਤਰ ਕੇ ਸਭ ਤੋਂ ਪਹਿਲਾਂ ਇਹਨੂੰ ਵੇਖਿਆ ਵੀ ਕੋਈ ਇਹ 'ਚ ਪ੍ਰੋਬਲਮ ਤੇ ਨਹੀਂ ਆਈ। ਨਹੀਂ ਯਾਰ, ਬੰਦੇ ਨੇ ਮੈਨੂੰ ਵੇਖੋ, ਜਦੋਂ ਮੈਂ ਕਰਾਹ ਨੂੰ ਪੁੱਛਿਆ ਨਾ ਵੀਰ ਨੂੰ, ਮੈਂ ਭਾਜੀ ਕਰਾਹ ਚਾਹੀਦਾ ਮੈਨੂੰ, ਆਂਦਾ ਕਿੱਥੇ ਜਾਣਾ? ਮੈਂ ਕਿਹਾ ਮੈਂ ਜਾਣਾ ਏਦਾਂ ਏਦਾਂ ਸੇਵਾ ਤੇ, ਡੇਰੇ ਬਾਬੇ ਨਾਨਕ ਜਾਣਾ ਸੇਵਾ ਤੇ। ਤੇ ਕਹਿੰਦਾ ਕਿੰਨੇ ਜਾਣਾ? ਮੈਂ ਕਿਹਾ ਮੈਂ ਜਾਣਾ। ਟਰੈਕਟਰ ਕਿਹਦਾ ਜਾਣਾ? ਮੇਰਾ ਜਾਣਾ। ਕਹਿੰਦਾ ਦੇਖ ਲੈ, ਲੈ ਜਾ, ਪਰ ਕੋਈ ਕਰਾਹ 'ਚ ਪ੍ਰੋਬਲਮ ਨਾ ਆਵੇ ਯਾਰ।
ਆਹੋ ਤਾਂ
ਕੋਈ ਸੈਂਸਰ ਸੂੰਸਰ ਨਾ ਕੋਈ ਹਿੱਲ ਜੇ, ਹੈਂ? ਕੋਈ ਕਲੱਚ ਪਲੇਟ ਨਾ ਕਿਰਾਏ ਦੀ ਜਾਵੇ।
ਉਹ ਕਹਿੰਦਾ ਤੇ ਤੂੰ ਚੈੱਕ ਕਰ ਲਿਆ ਇਹ।
ਆਹੋ, ਉਹੀ ਮੈਂ ਵੀ
ਇਹਦੀ ਗਰਾਰੀਆਂ ਗਰੂਰੀਆਂ ਚੈੱਕ ਕਰ ਲਈਆਂ ਫਿਰ।
ਉਹਦਾ ਇੱਕ ਗੱਲ ਆ, ਮੈਂ ਨਾ ਵੇਖ ਇੱਕੋ ਦਿਨ ਟਰੈਕਟਰ ਫਸਿਆ, ਉਹ ਵੀ ਮੈਂ ਭਰਾ ਨੂੰ ਆਖਿਆ, ਮੈਂ ਟਰੈਕਟਰ ਨਿਕਲੇ ਨਾ ਨਿਕਲੇ ਪਰ ਕਰਾਹ ਮੇਰਾ ਨਹੀਂ ਵਿੰਗਾ ਹੋਣਾ ਚਾਹੀਦਾ। ਉਹ ਆਂਦਾ ਤੂੰ ਟੈਨਸ਼ਨ ਨਾ ਲੈ। ਨਾ ਮੈਂ ਟਰੈਕਟਰ ਫਸਣ ਦਿੱਤਾ, ਨਾ ਮੈਂ ਕਰਾਹ ਕਿਸੇ ਦੇ ਨਾਲ ਲਾਇਆ ਤੇ ਨਾ ਮੈਂ ਕਿਸੇ ਨੂੰ ਲਾਉਣ ਦਿੱਤਾ,
ਤੇ ਨਾ ਪ੍ਰੋਬਲਮ ਆਉਣ ਦਿੱਤੀ।
ਨਾ ਪ੍ਰੋਬਲਮ ਆਉਣ ਦਿੱਤੀ ਇਹਨੇ।
ਨਾ ਪ੍ਰੋਬਲਮ ਆਉਣ ਹੀ ਦਿੱਤੀ ਆ। ਇਹਦਾ ਵੇਖੋ, ਜਿੰਨੇ ਦਾ ਆਪਾਂ ਟਰੈਕਟਰ ਲਿਆ ਸੀ ਨਾ, ਇਹ ਵੇਖੋ ਪੈਸੇ ਤੇ ਇਹਨੇ ਰੀਪਰ ਤੇ ਪੂਰੇ ਕਰਤੇ ਸੀ ਆਪਣੇ, ਪਰ ਇਹਨੇ ਮੁੱਲ ਅੱਜ ਮੋੜ ਲਿਆ ਵਾ ਟਰੈਕਟਰ ਨੇ।
ਚੱਲ ਵਧੀਆ ਵਾ। ਮੈਂ ਫਿਰ ਆਇਆ ਪੂਰਾ ਗੰਦਾ ਇਹਨਾਂ ਥਾਣੀ।
ਧਵਾ ਕੇ ਵੀ ਚਲ ਗਏ ਵੀਰ ਹੋਣੀ, ਅੱਜ ਹੀ ਆਏ ਤਾਂ ਅੱਜ ਹੀ ਪਿੰਡ ਚੱਲ ਚਲੇ ਆ।
ਕੌਣ
ਭਾਈਆ ਭਾਈਆ ਕੇ ਮਿੱਟੀ ਪਾਈ ਤੇ ਭਜਾਈ ਜਾਵੇ ਆ ਜੌਂਡੀਅਰ ਵਾਲਾ
ਭੱਜਣ ਵਾਲੇ ਆ।
ਆ? ਅਰਜਨ ਵਾਲਾ। ਆਹੋ, ਤੇ ਮੁੜ ਕੇ ਜਦੋਂ ਗੁੰਮ ਹੋ ਗਿਆ ਤੇ ਮੁੜ ਕੇ ਛੱਲੇ ਬਣਾ। ਮੈਂ ਵੀ ਕੀ ਵੇਨਾ ਤਾਂ ਨੂੰ, ਕਹਿੰਦਾ ਭਾਜੀ ਛੱਲੇ ਬਣਦੇ ਵੇ ਨਾ। ਮੈਂ ਛੱਲੇ ਨਹੀਂ ਬਣਦੇ ਵੇ ਨਾ, ਤੁਰਦਾ ਨਹੀਂ ਆ।
ਤੁਰਦਾ ਨਹੀਂ। ਰੇਸ ਤੇ ਬੜੀ ਖਿੱਚੀ ਪਰ ਸਾਲਾ ਪਾਈਆ ਕੇ ਮਿੱਟੀ ਮਗਰ ਰੱਖੀ ਦੇ ਉਹ ਗੱਲ ਨਹੀਂ ਬਣ।
ਤੇਰਾ ਹੋਈ ਇੱਥੇ ਇੱਥੇ ਦਾ ਤੂੰ ਹੈ।
ਤੂੰ ਲੈਣ ਡਿਆ ਨਾ ਸਾਡੀਆਂ ਗੱਲਾਂ ਦਾ ਸਵਾਦ ਲੈਣ ਡਿਆ ਨਾ ਪੂਰਾ ਤੂੰ।
ਕੋਈ ਨਹੀਂ।
ਆਹ ਵਾਲਾ ਕੀ ਆ?
ਕੀ ਆ ਭਲਾ ਇਹ? ਦੱਸ ਸਾਰਿਆਂ ਨੂੰ। ਇਹ ਬਟਨ ਨਾ ਕੋਈ ਨੱਪਦੀ।
ਇਹ ਚਬੂਤਰਾ ਵਾ।
ਇਹ ਜਿਹੜੀ ਆਪਣੀ ਹਵਾ ਵਾ ਨਾ, ਉਹਨੂੰ ਸਾਫ਼ ਕਰਦਾ ਵਾ। Air pollution.
ਇਹ ਪਰ ਚਾਲੂ ਨਹੀਂ ਕੀਤਾ, ਇਹ ਲਾਇਆ ਹੀ ਆ, ਪੈਸੇ ਪੂਏ ਖਾ ਲਏ ਆ ਗਵਰਨਮੈਂਟ ਨੇ ਇਹਦੇ।
ਨਿਸ਼ਾਨ ਬੜੀ ਮੈਂ ਜੋ ਕਹਿੰਦੇ।
ਦੱਸਿਆ ਵਾ ਨਿਸ਼ਾਨ ਨੂੰ, ਕਿਹੜਾ ਪਤਾ ਵਾ, ਨਿਸ਼ਾਨ ਨੂੰ ਦੱਸਿਆ ਵਾ ਗਾੜੀ।
ਮੈਂ ਤਾਂ ਸੋਚਿਆ ਨਿਸ਼ਾਨ ਦੇ ਵਿੱਚ ਜਨਰਲ ਨੌਲੇਜ ਹੀ ਇੰਨੀ ਕੁੱਟ ਕੁੱਟ ਕੇ ਭਰੀ ਆ।
ਲਓ ਜੀ, ਲੱਗੇ ਆਪਾਂ ਹੁਣ ਜੂਸ ਜਾਸ ਪੀਣ ਤੇ ਅੱਜ ਨੂੰ ਆਪਾਂ ਪਿੰਡ ਚੱਲ ਜਾਣਾ। ਅੱਜ ਬੰਦੇ ਸਾਰੇ ਆਖਣ ਦੇ ਆ ਕਿ ਫੇਰ ਆਵਾਂਗੇ ਤਿੰਨਾਂ ਚੌਹਾਂ ਦਿਨਾਂ ਤੱਕ। ਜੱਗੇ ਨਾਲ ਜੇ ਆਇਆ ਗਿਆ ਤਾਂ ਉਹਨਾਂ ਆਵਾਂਗੇ, ਤਿੰਨਾਂ ਚੌਹਾਂ ਦਿਨਾਂ ਨੂੰ ਆਉਣਾ ਵਾ। ਤੇ ਅੱਜ ਆਪਾਂ ਨੂੰ 4 ਦਿਨ ਹੋ ਗਏ ਆ, 3 ਦਿਨ ਸੇਵਾ ਕਰਦੇ ਆ ਤੇ ਇੱਕ ਦਿਨ ਪਹਿਲਾਂ ਤੁਰੇ ਆਪਾਂ ਰਾਤ, ਉਸ ਦਿਨ ਕਿਉਂਕਿ ਸੇਵਾ ਨਹੀਂ ਕੀਤੀ, ਆਪਾਂ ਦਿਨ ਨਹੀਂ ਵਿੱਚ ਪਾਉਣੇ। ਤੇ ਲੈ ਵੀ ਮਿੱਤਰਾ ਵੀ ਜੂਸ ਵੀ ਆਪਣਾ ਬਣ ਕੇ ਰੈਡੀ ਹੋ ਗਿਆ ਵਾ ਤੇ ਲੱਗੇ ਹੁਣ ਜੂਸ ਜਾਸ ਪੀਣ, ਫੇਰ ਖਿੱਚਦੇ ਆ ਪਿੰਡ ਨੂੰ। ਇਹ ਪੈਰ ਪੂਰ ਧੋਣੇ ਆ, ਲੱਤਾਂ ਲੁੱਤਾਂ ਬੜੀਆਂ ਗੰਦੀਆਂ ਹੋਈਆਂ। ਫਿਰ ਉਹਨੇ ਚਾਰੇ ਨਿਆਣੇ ਨੇ ਲਿਆਂਦੇ, ਜੇ ਨਿਆਣਾ ਨਿਆਣਾ ਲੈ ਹੀ ਆਇਆ ਤੇ ਫਿਰ
ਕਿੰਨੇ ਗਿਆ ਪਾਟਣਾ ਚਾਹੀਦਾ।
ਆ ਸਾਰੇ ਖਿਲਾਰ
ਸਾਰੇ ਖਿਲਾਰ ਤੇ ਆਵੇ।
ਵੇਖ ਲੈ ਇੱਕ ਵਾਰੀ ਫੋਨ ਕਰਕੇ ਛੱਡ ਦੇ ਕੱਟ ਕਾਲ ਕਰਕੇ ਛੱਡ ਦੇ, ਕਰ ਲੈ ਇੱਕ ਵਾਰੀ ਕਰਕੇ ਵੇਖ ਲੈ, ਜੇ ਨਹੀਂ ਫਿਰ ਪੁੱਛੂਗਾ ਤਾਂ
ਧੋ ਲਿਆ ਮਿਰਚਿਆ, ਉਹ ਮਿਰਚੇ ਧੋ ਲਿਆ, ਮਿਰਚੇ ਧੋ ਲਿਆ, ਧੋ ਲਿਆ ਜਾ।
ਧੋ ਲਿਆਂਦੇ ਭਾਜੀ, ਧੋ ਲੈਂਦੇ। ਨਹੀਂ ਛੱਡ ਦੇਣਾ ਚੰਗਾ ਨਹੀਂ ਨਾੜਾ। ਇਹਨੇ
ਕਿ ਹੋਰ ਦੇ ਮੂੰਹ 'ਚ ਪੈ ਜਾਂਦੇ, ਕਿ ਹੋਰ ਦੇ ਮੂੰਹ 'ਚ ਪੈ ਜਾਂਦੇ ਹੈ।
ਇਹਨੇ ਕਿਹਾ ਨਾ ਵਾੜ ਦੇ ਪਿੱਛੇ ਤੇ ਪਾੜ ਗਈ ਜਾਣੀ।
ਚੱਲੇ ਆਪਣੇ ਪਿੰਡ ਨੂੰ ਹੁਣ। ਬੰਦੇ ਆਪਣੇ ਦੋ ਟਰੈਕਟਰ ਉਹ ਗਾੜੀ, ਇੱਕ ਆਹ ਤੇ ਇੱਕ ਆਪਣਾ।
ਆ ਜਾ ਵੀਰ।
ਆ ਜਾਓ ਆ ਜਾਓ। ਚਲੋ ਜੀ, ਚੱਲ ਗਏ ਆ ਬੰਦੇ ਗਏ ਵੱਡੇ ਪੱਧਰ ਤੇ। ਇੱਕ ਟਰੱਕ ਇਹਨਾਂ ਨੇ ਵਿਹਲਾ ਕਰਤਾ ਤੇ ਇੱਕ ਰਹਿ ਗਿਆ ਕਰਨ ਵਾਲਾ। ਇਹ ਤੂੜੀ ਤਾੜੀ ਲੈ ਕੇ ਆਏ ਆ। ਆਹ ਬੰਦੇ ਇਹਨਾਂ ਦੇ ਨਾਲ ਵਾ। ਤਿੰਨ ਟਰਾਲੇ ਲਿਆਂਦੇ, ਤਿੰਨ ਟਰਾਲੇ, ਦੋ ਵਿਹਲੇ ਕਰਤੇ, ਇੱਕ ਰਹਿ ਗਿਆ ਵਿਹਲਾ ਕਰਨ ਵਾਲਾ। ਜੀ ਆ ਗਏ ਆਪਣੇ ਸ਼ਹਿਰ ਬਟਾਲੇ ਤੇ ਮੁੰਡਿਆਂ ਦੇ ਹੁਣ ਭੁੱਖ ਲੱਗੀ ਆ, ਖਾਣਾ ਪੀਣਾ ਵਾ। ਵੇਖਦੇ ਆ ਹਿਸਾਬ ਕਿਤਾਬ ਲਾ ਕੇ ਕੀ ਖਾਂਦੇ ਪੀਂਦੇ ਆ ਮੁੰਡੇ। ਤੇ ਸ਼ਹਿਰ ਆਪਣੇ ਆ ਗਏ ਆ ਤੇ ਟਾਈਮ 8 ਕੁ ਵੱਜ ਗਏ, 8 8:30 9 ਵੱਜ ਚੱਲੇ ਆ। ਅਜੇ ਐਂਟਰ ਨਹੀਂ ਹੋਇਆ, ਅਜੇ ਗੇਟ ਹੀ ਆਇਆ ਵਾ ਬਟਾਲਾ, ਅਜੇ ਗਾੜੀ ਆ। ਮਤਲਬ ਡੇਰਾ ਬਾਬਾ ਨਾਨਕ ਪਿੱਛੇ ਸਾਡਾ ਇਹ ਜ਼ਿਲ੍ਹਾ। ਆ ਗਏ ਆ ਆਪਾਂ ਆਪਣੇ ਘਰ ਤੇ ਬਾਕੀ ਬੰਦੇ ਆਪਣੇ ਚਲ ਗਏ ਸੀ ਤੇ ਪ੍ਰਸਾਦਾ ਪਾਣੀ ਰਾਹ 'ਚ ਛਕਿਆ ਨਹੀਂ ਕਿਉਂਕਿ ਆਂਦੇ ਘਰ ਛੇਤੀ ਪਹੁੰਚ ਜਾਣਾ ਵਾ।
ਉਹ ਬੰਦੇ ਸਾਨੂੰ
ਤੇ ਮਿਲਦੇ ਆ ਆਪਾਂ ਹੁਣ ਸਵੇਰੇ।
ਬੰਦੇ ਰਿਸੀਵ ਕਰਨ ਆਏ ਆ।
ਆਓ ਬੰਦੇ ਆਪਾਂ ਨੂੰ ਰਿਸੀਵ ਕਰਨ ਆਉਂਦੇ ਆ, ਉਹ ਤੁਰੇ ਆਉਂਦੇ ਬੰਦੇ, ਆਹ ਉਰੇ ਆਉਂਦੇ ਬੰਦੇ ਤੁਰੇ। ਇੱਕ ਬੰਦੇ ਆਪਣੇ ਨਾਲ ਗੇਟ ਖੋਲਿਆ। ਤੁਹਾਨੂੰ ਮਿਲਦੇ ਆ ਸਵੇਰੇ ਨਵੇਂ ਬਲੌਗ 'ਚ।